ਇਸ ਵੇਲੇ ਆਪਾਂ ਪਠਾਨਕੋਟ ਤੋਂ ਖਾਨਪੁਰ ਦੇ ਰਸਤੇ ਸੁਜਾਨਪੁਰ ਨੂੰ ਜਾਣ ਵਾਲੇ ਲਿੰਕ ਰੋਡ ਦੇ ਉੱਪਰ ਮੌਜੂਦ ਹਾਂ। ਸਭ ਤੋਂ ਪਹਿਲਾਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਇੱਥੇ ਇੱਕ ਸਾਈਨ ਬੋਰਡ ਲੱਗਿਆ ਹੋਇਆ, ਉੱਤੇ ਲਿਖਿਆ ਹੋਇਆ ਕਿ ਅੱਗੇ ਪੁਲੀ ਹੈ। ਪੁਲੀ ਤੇ ਇੱਥੇ ਲਿਖਿਆ ਹੋਇਆ ਹੈ, ਪਰ ਪੁਲੀ ਜਿਹੜੀ ਹੈ ਹਰ ਸਾਲ ਜਿਹੜੀ ਹੈ ਬਰਸਾਤਾਂ ਦੇ ਵੇਲੇ ਰੁੜ੍ਹ ਜਾਂਦੀ ਹੈ। ਪਾਣੀ ਦਾ ਬਹਾਵ ਜਿਹੜਾ ਇੱਥੋਂ ਆਉਂਦਾ ਹੈ, ਉਹ ਪਾਣੀ ਦਾ ਬਹਾਵ ਇਸ ਪੁਲੀ ਦੇ ਵਿੱਚ ਜਿਹੜੀ ਮਿੱਟੀ ਜਿਹੜੀ ਪ੍ਰਸ਼ਾਸਨ ਵੱਲੋਂ ਪਾਈ ਜਾਂਦੀ ਹੈ, ਮਿੱਟੀ ਪੁਲੀ ਦੇ ਵਿੱਚ ਵੀ ਪਾਈ ਜਾਂਦੀ ਤੇ ਲੋਕਾਂ ਦੀ ਅੱਖਾਂ ਦੇ ਵਿੱਚ ਵੀ ਮਿੱਟੀ ਪਾਈ ਜਾਂਦੀ ਹੈ। ਔਰ ਲੋਕਾਂ ਨੂੰ ਹਰ ਵਾਰੀ ਆਸ਼ਵਾਸਨ ਦਿੱਤਾ ਜਾਂਦਾ ਹੈ ਕਿ ਇਸ ਪੁਲੀ ਦਾ ਪੱਕਾ ਨਿਰਮਾਣ ਕੀਤਾ ਜਾਵੇਗਾ, ਪਰ ਪੁਲੀ ਉਸੇ ਦੀ ਉਸੇ ਤਰ੍ਹਾਂ। ਤੁਸੀਂ ਦੇਖ ਸਕਦੇ ਹੋ ਕਿ ਦੋ ਫਾੜ ਇੱਥੇ ਹਿੰਦੁਸਤਾਨ ਪਾਕਿਸਤਾਨ ਦੇ ਬਾਰਡਰ ਵਰਗੇ ਹਾਲਾਤ ਬਣੇ ਹੋਏ ਨੇ। ਇੱਧਰ ਦਾ ਇਲਾਕਾ ਇੱਧਰੋਂ ਕੱਟ ਚੁੱਕਿਆ, ਪਾਰ ਦੇ ਲੋਕ ਜਿਹੜੇ ਨੇ 2 ਕਿਲੋਮੀਟਰ ਦੂਰ ਜਿਹੜਾ ਘੁੰਮ ਕੇ ਉਹਨਾਂ ਨੂੰ ਸ਼ਹਿਰ ਦੇ ਵਿੱਚ ਜਾਣਾ ਪੈਂਦਾ। ਤਸਵੀਰਾਂ ਦਿਖਾ ਰਹੇ ਹਾਂ, ਇਸ ਵੇਲੇ ਪਾਣੀ ਦਾ ਵਹਾਅ ਬਹੁਤ ਘੱਟ ਹੈ, ਪਰ ਜਦੋਂ ਬਰਸਾਤ ਹੁੰਦੀ ਹੈ ਤਾਂ ਇਹ ਪੂਰੀ ਪੁਲੀ ਜਿਹੜੀ ਹੈ ਪਾਣੀ ਨਾਲ ਭਰ ਜਾਂਦੀ ਹੈ। ਜਿਹੜੇ ਲੋਕ ਇਸ ਰਸਤੇ ਦਾ ਇਸਤੇਮਾਲ ਕਰਦੇ ਨੇ, ਉਹਨਾਂ ਨੂੰ ਕਾਫੀ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ। ਤਸਵੀਰਾਂ ਦਿਖਾਈਆਂ ਤੁਹਾਨੂੰ ਆਪਾਂ ਕਿ ਜਿੱਥੇ ਛੋਟੇ ਛੋਟੇ ਬੱਚੇ, ਸਕੂਲ ਦੇ ਬੱਚੇ ਵੀ ਜਿਹੜੇ ਇਸ ਖੱਡ ਦੇ ਵਿੱਚੋਂ ਹੋ ਕੇ ਆਪਣੇ ਘਰਾਂ ਨੂੰ ਜਾ ਰਹੇ ਨੇ। ਕਿਤੇ ਨਾ ਕਿਤੇ ਕੋਈ ਵੱਡਾ ਹਾਦਸਾ ਨਾ ਹੋਵੇ, ਇਸ ਕਰਕੇ ਸਥਾਨਕ ਲੋਕਾਂ ਨੇ ਪ੍ਰਸ਼ਾਸਨ ਅੱਗੇ ਮੰਗ ਕੀਤੀ ਹੈ ਕਿ ਇਸ ਪੁਲੀ ਦਾ ਪੱਕੇ ਤੌਰ ਤੇ ਨਿਰਮਾਣ ਕੀਤਾ ਜਾਵੇ ਤਾਂ ਕਿ ਲੋਕਾਂ ਨੂੰ ਦਿੱਕਤਾਂ ਦਾ ਸਾਹਮਣਾ ਨਾ ਕਰਨਾ ਪਵੇ। ਤਸਵੀਰਾਂ ਇੱਕ ਵਾਰੀ ਫਿਰ ਤੋਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਪੁਲੀ ਜਿਹੜੀ ਆ ਉਹ ਟੁੱਟੀ ਪਈ ਹੈ ਔਰ ਕਈ ਦਰਜਨਾਂ ਪਿੰਡ ਇਸ ਰਸਤੇ ਨਾਲ ਜੁੜਦੇ ਨੇ। ਔਰ ਜੇ ਗੱਲ ਕੀਤੀ ਜਾਵੇ ਤੇ ਅੱਧਾ ਏਰੀਆ ਇਹ ਪਠਾਨਕੋਟ ਦੇ ਨਾਲ ਲੱਗਦਾ ਤੇ ਅੱਧਾ ਏਰੀਆ ਸੁਜਾਨਪੁਰ ਦੇ ਨਾਲ ਲੱਗਦਾ।
ਮੇਰਾ ਨਾਮ ਸੰਨੀ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ, ਪੁਲੀ ਜਿਹੜੀ ਹਰ ਬਰਸਾਤਾਂ 'ਚ ਰੁੜ੍ਹ ਜਾਂਦੀ ਹੈ?
ਹਾਂਜੀ, ਇਹ ਜਦੋਂ ਹਰ ਵਾਰ ਬਣਦੀ ਹੈ, ਪਿੱਛੋਂ ਹੜ੍ਹ ਆਉਂਦਾ ਆ, ਨਾਲ ਹੀ ਇਹ ਪੁਲੀ ਰੁੜ੍ਹ ਜਾਂਦੀ ਹੈ। ਜੀ। ਤੇ ਇਸ ਮਤਲਬ ਕਿ ਇਹੀ ਰਸਤਾ ਸਾਡਾ ਆਉਣ ਜਾਣ ਦਾ ਤੇ ਇਹੀ ਸਾਡਾ ਰੁੜ੍ਹ ਗਿਆ ਵਾਲਾ। ਜੀ। ਤੇ ਹਰ ਸਾਲ ਬਣਾਉਂਦੇ ਹਾਂ, ਹਰ ਸਾਲ ਰੁੜ੍ਹ ਜਾਂਦਾ ਹੈ। ਤੇ ਇਸ ਕਰਕੇ ਸਾਨੂੰ ਜੋ ਵੀ ਸਾਡੇ ਇੱਥੇ ਉਹ ਹੈ ਸਦੱਸਿਆ ਆ, ਉਹਨਾਂ ਨੇ ਬੇਨਤੀ ਹੈ ਕਿ ਇਹ ਸਾਡੀ ਪੁਲੀ ਜਲਦੀ ਤੋਂ ਜਲਦੀ ਬਣ ਜਾਵੇ।
ਠੀਕ ਹੈ, ਪਹਿਲਾਂ ਵੀ ਕੋਈ ਹਾਦਸਾ ਵਗੈਰਾ ਵੀ ਹੋਇਆ ਇੱਧਰ?
ਨਹੀਂ, ਹਾਦਸਾ ਨਹੀਂ ਹੋਇਆ ਕੋਈ ਵੀ।
ਮਤਲਬ ਜਿੱਦਾਂ ਕੋਈ ਲੋਕ
ਕੋਈ ਮਤਲਬ ਕਿ ਲੋਕ ਬਹੁਤ ਜ਼ਿਆਦਾ ਪਰੇਸ਼ਾਨ ਆ ਇਸ ਚੀਜ਼ ਤੋਂ ਕਿ ਜਦੋਂ ਬਣਦੀ ਆ, ਟੁੱਟ ਜਾਂਦੀ ਆ। ਹਰ ਵਾਰ ਬਣਾਉਂਦੇ ਆ, ਹਰ ਵਾਰ ਟੁੱਟ ਜਾਂਦੀ ਆ। ਮਾੜੀ ਕੁ ਵਰਖਾ ਆਉਂਦੀ ਆ, ਨਾਲ ਹੀ ਰੁੜ੍ਹ ਜਾਂਦੀ ਪੁਲੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਮੰਗ ਇਹੀ ਹੈ ਕਿ ਸਾਡਾ ਇਹਨਾਂ ਅੱਗੇ ਬੇਨਤੀ ਹੈ ਹੱਥ ਜੋੜ ਕੇ ਕਿ ਸਾਡੀ ਜਲਦੀ ਜਲਦੀ ਇਹ ਪੁਲੀ ਬਣ ਜਾਏ।
प्रेमलाल।
ਕੀ ਕਹਿਣਾ ਚਾਹੁੰਦੇ ਹੋ, ਪੁਲੀ ਟੁੱਟੀ ਹੋਈ ਜਿਹੜੀ?
ये पुली ये काफ़ी देर से हो गए टूटी। इस साल, पिछले साल भी मिट्टी भर थोड़ा डाल दिए थे। जी। फिर वो जो कि तो फिर रुढ़ गई वो मिट्टी, तो आप बारिश आई तो रुढ़ गई।
क्या क्या परेशानी आती है इसकी वजह से?
तो इसकी वजह से सारे कुछ आना जाना सब कुछ परेशानी है। जी। और ना यहाँ से कोई पैदल भी नहीं चल सकता है। जी। अभी जाना है तो भी यहाँ से पूरे खड्डी से पार करके जाना।
जी।
हाँ जी।
कितनी देर से समस्या है ये?
ये समस्या कोई 2-3 साल हो गई।
क्या मांग करते हो प्रशासन से?
प्रशासन से यही है कि ये बन जाती तो कम से कम आना जाना तो बन जाता सही होता है कि कम कैसे नहीं तो रात बिरात भी आना जाना है तो खड्डे में कीड़े मकोड़े हैं, हर किसी का डर रहता है।
ऐसे में लोग किधर से जाते हैं?
ऐसे में लोग बस ये कि फिर वहाँ से घूम के आते हैं जो गाड़ी वाहन वाले हैं, पैदल वाले हैं तो यही पानी से टप टुप के जाते हैं, और जब ज़्यादा पानी हो गया तो बस आने जाने की कोई वही नहीं है।
ਸਥਾਨਕ ਲੋਕਾਂ ਨੇ ਪ੍ਰਸ਼ਾਸਨ ਅੱਗੇ ਤੇ ਜਿਹੜੇ ਇੱਥੋਂ ਦੇ ਅਧਿਕਾਰੀ ਨੇ ਔਰ ਜਿਹੜੇ ਨੁਮਾਇੰਦੇ ਨੇ, ਉਹਦੇ ਅੱਗੇ ਮੰਗ ਕੀਤੀ ਹੈ ਕਿ ਇਸ ਪੁਲੀ ਦਾ ਨਿਰਮਾਣ ਪੱਕੇ ਤੌਰ ਤੇ ਕੀਤਾ ਜਾਵੇ ਤਾਂ ਕਿ ਲੋਕਾਂ ਨੂੰ ਦਿੱਕਤਾਂ ਦਾ ਸਾਹਮਣਾ ਨਾ ਕਰਨਾ ਪਵੇ। ਲੱਕੀ ਸਰੋਜ, KRT news, Pathankot.